ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਇੰਡੀਆ ਨਿਊਜ਼। ਸ੍ਰੀ ਹਰਗੋਬਿੰਦਪੁਰ ਦੇ ਸੇਵਾ ਕੇਂਦਰ ਵਿੱਚ ਭੰਨਤੋੜ ਕਰਨ ਵਾਲੇ ਅਤੇ ਬੈਟਰੀਆਂ ਚੋਰੀ ਕਰਨ ਵਾਲੇ ਮੁਜਰਮ ਨੂੰ ਪੁਲਿਸ ਨੇ ਕੀਤਾ ਕਾਬੂ। ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਅੱਗੇ ਪੱਤਰਕਾਰਾਂ ਨਾਲ ਕਾਨਫਰੰਸ ਕਰਦੇ ਹੋਏ ਡੀਐਸਪੀ ਸ੍ਰੀ ਹਰਗੋਬਿੰਦਪੁਰ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ
ਦੋਸ਼ ਗ੍ਰਿਫਤਾਰ ਹੋਏ ਨੇ।
ਇਸ ਤਰ੍ਹਾਂ ਜੀ, ਵੀਹ ਤਰੀਕ ਨੂੰ ਨਾ ਇੱਕ ਸਾਡੇ ਇੱਥੇ ਸੁਵਿਧਾ ਸੈਂਟਰ ਹੈ, ਉੱਥੇ ਚੋਰੀ ਹੋ ਗਈ ਸੀ।
ਜੀ। ਠੀਕ ਹੈ ਜੀ।
ਤੇ ਸਰਕਾਰੀ ਜਿਹੜਾ ਆਪਣਾ ਉਹ ਸੀਗਾ ਸਾਰਾ ਕੰਮ, ਤੇ ਉਹਦੇ ਵਿੱਚ ਜਿਹੜਾ ਆਪਣੇ ਸਾਡੇ ਐਸਐਚਓ ਨੇ ਵਿਕਰਮ ਜੀ, ਇਹਨਾਂ ਨੇ ਬਹੁਤ ਮਿਹਨਤ ਕਰਕੇ ਚੋਰ ਨੂੰ ਦੂਜੇ ਦਿਨ ਹੀ ਫੜ ਲਿਆ ਤੇ ਉਹਦੇ ਕੋਲੋਂ ਅਸੀਂ ਜਿਹੜਾ ਉੱਥੋਂ ਚੋਰੀ ਹੋਇਆ ਸਮਾਨ ਵੀ ਬਰਾਮਦ ਕਰ ਲਿਆ ਤੇ ਜਿਹੜੀ ਉਹਦੀ ਹੋਰ ਪੁੱਛਗਿੱਛ ਕੀ ਕੀਤੀ ਜਾ ਰਹੀ ਹੈ ਕਿ ਹੋਰ ਕਿਤੇ ਚੋਰੀਆਂ ਕੀਤੀਆਂ।
ਕੀ ਕੀ ਚੋਰੀ ਹੋਇਆ ਸੀ?
ਉਸ ਸੰਬੰਧ ਵਿੱਚ ਕੁਝ ਸਮਾਨ ਚੋਰੀ ਹੋਇਆ ਸੀ, ਬੈਟਰੀਆਂ ਵਗੈਰਾ ਚੋਰੀ ਹੋਈਆਂ ਸਨ, ਉਹ ਅਸੀਂ ਬਰਾਮਦ ਕੀਤੀਆਂ ਨੇ।
ਜੀ।
ਉਹਦੇ ਸੰਬੰਧ ਵਿੱਚ ਜਿਹੜੀ ਹੋਰ ਵੀ ਜਿਹੜੀ ਜਾਂਚ ਪੜਤਾਲ ਚੱਲ ਰਹੀ ਹੈ। ਮੇਨ ਜਿਹੜਾ ਤੁਹਾਡੇ ਮਾ- ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਨਸ਼ਾ ਵੇਚਣੇ ਵਾਲੇ ਆ, ਉਹ ਅਲਰਟ ਹੋ ਜਾਣ, ਹੁਣ ਉਹਨਾਂ ਦੀ ਖੈਰ ਨਹੀਂ। ਤੇ ਇਸੇ ਤਰ੍ਹਾਂ ਜਿਹੜਾ ਕਾਨੂੰਨ ਨੂੰ ਪਸੰਦ ਕਰਦਾ ਵਿਅਕਤੀ ਆ, ਉਹਦੀ ਕਦਰ ਕੀਤੀ ਜਾਵੇਗੀ ਤੇ ਉਹਦਾ welcome ਕੀਤਾ ਜਾਵੇਗਾ ਅਤੇ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਉਹਨਾਂ ਤੇ ਸਖਤ ਨਕੇਲ ਕੱਸੀ ਜਾਵੇਗੀ। ਤੇ ਅਸੀਂ ਜਿਹੜਾ ਆਪਣਾ ਇਲਾਕੇ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਰੱਖਾਂਗੇ ਅਤੇ ਲੋਕਾਂ ਦੀ ਜਿਹੜੀ ਆਪਣਾ ਸੁਵਿਧਾ ਲਈ ਅਸੀਂ ਹਰ ਵੇਲੇ ਹਾਜ਼ਰ।
ਇਹ ਦੋਸ਼ੀ ਫੜਿਆ ਗਿਆ, ਇਹਦਾ ਕੋਈ ਬੈਕ ਰਿਕਾਰਡ ਕੋਈ ਚੈੱਕ ਕੀਤਾ ਕਿ ਕ੍ਰਿਮੀਨਲ ਰਿਕਾਰਡ ਕੋਈ ਇਹਦਾ?
ਇਹਦੇ ਸੰਬੰਧ ਵਿੱਚ ਜਿਹੜੀ ਪੁੱਛਗਿੱਛ ਚੱਲ ਰਹੀ ਹੈ।
ਠੀਕ ਹੈ ਜੀ।